ਹੈਲੋ ਜੀ, Mrs Kaur ਦੇ ਬਲੌਗ ਵਿੱਚ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਤੁਹਾਡੇ? ਠੀਕ ਠਾਕ ਹੋ? ਜਿੱਥੇ ਵੀ ਹੋਵੋਗੇ, ਮੈਂ ਉਮੀਦ ਕਰਦੀ ਹਾਂ ਤੁਸੀਂ ਠੀਕ ਹੋਵੋਗੇ। ਅੱਜ ਆਪਾਂ ਚਰਚਾ ਕਰਾਂਗੇ ਇਸ ਵਿਸ਼ੇ ਤੇ ਕਿ ਪਹਿਲਾਂ ਤਾਂ ਬੱਚੇ ਵਿਆਹ ਹੀ ਨਹੀਂ ਕਰਵਾਉਂਦੇ ਗੇ, ਬਹੁਤ ਲੇਟ ਕਰਵਾਉਂਦੇ ਆ। ਫਿਰ ਉਹ ਬੱਚੇ ਲੈਣ ਤੋਂ ਕਿਉਂ ਡਰਦੇ ਆ, ਕੀ ਰੀਜ਼ਨ ਹੁੰਦਾ ਵਾ? ਕਈਆਂ ਦੇ ਨਾਲ ਮੇਰੇ ਜਿਹੜੇ ਯੰਗ ਜਿਹੇ ਹੁੰਦੇ ਆ ਨਾ, ਉਹਨਾਂ ਦੇ ਨਾਲ ਜਦੋਂ ਕਿਤੇ ਗੱਲਬਾਤ ਹੋਵੇ, ਲੈ ਤੁਸੀਂ ਵਿਆਹ ਕਿਉਂ ਨਹੀਂ ਕਰਵਾਉਂਦੇ? ਉਹ ਕਹਿੰਦੇ ਆਂਟੀ ਜੀ ਹਜੇ ਕੋਈ ਸੂਟੇਬਲ ਮਿਲਿਆ ਨਹੀਂ ਗਾ। ਚਾਲੀ ਚਾਲੀ, ਬਤਾਲੀ ਬਤਾਲੀ ਸਾਲ ਦੇ ਹੋ ਜਾਂਦੇ ਆ, ਉਹਨਾਂ ਨੂੰ ਕੋਈ ਮਿਲਦਾ ਹੀ ਨਹੀਂ ਗਾ। ਅਤੇ ਫਿਰ ਕੋਈ ਚੀਜ਼ ਜਿਵੇਂ ਕੋਈ ਠੀਕ ਆ, ਕੁੜੀ ਨੇ ਕਹਿਣਾ ਮੁੰਡਾ ਨਹੀਂ ਠੀਕ ਸਾਨੂੰ ਮਿਲਦਾ, ਮੁੰਡੇ ਨੇ ਕਹਿਣਾ ਸਾਨੂੰ ਕੁੜੀ ਨਹੀਂ ਠੀਕ ਮਿਲਦੀ ਗੀ। ਡਰਦੇ ਆ, ਹੈ ਨਾ। ਮੇਨ ਥਿੰਗ ਆ ਵੀ ਉਹ ਡਰਦੇ ਆ ਅਤੇ ਹੈਗਾ ਵੀ ਅੱਜ ਕੱਲ੍ਹ ਦੇ ਟਾਈਮ ਵਿੱਚ ਬਹੁਤ ਡਰ ਹੈਗਾ। ਅਗਲਾ ਜਿਹੜਾ ਟਾਈਮ ਹੁੰਦਾ ਸੀ ਨਾ, ਉਹ ਆਪਣੇ ਪੇਰੈਂਟਸ ਦਾ ਜਾਂ ਹੋਰ ਆਲੇ ਦੁਆਲੇ ਦਾ, ਸਾਰਿਆਂ ਦਾ, ਰਿਸ਼ਤੇਦਾਰਾਂ ਦਾ, ਕਿਸੇ ਦੀ ਕੋਈ ਸ਼ਰਮ ਹੁੰਦੀ ਸੀ। ਹੁਣ ਜਿਹੜੇ ਨਿਆਣੇ ਆ, ਅੱਜ ਕੱਲ੍ਹ ਟਾਈਮ ਇੰਨਾ ਫਾਸਟ ਹੋ ਗਿਆ ਅਤੇ ਸਾਰਿਆਂ ਦੀ ਪੜ੍ਹਾਈਆਂ ਚੰਗੀਆਂ ਕੀਤੀਆਂ ਹੋਈਆਂ, ਸਾਰਿਆਂ ਨੂੰ ਲੱਗਦਾ ਵੀ ਸਾਡੀ ਡਿਗਰੀ ਨਾ ਖਰਾਬ ਹੋ ਜਾਵੇ, ਕਿਉਂਕਿ ਤੁਸੀਂ ਕੰਮ ਕਰ ਨਹੀਂ ਸਕਦੇ ਜੇ ਘਰ ਵਿੱਚ ਕਲੇਸ਼ ਆ। ਅਤੇ ਹੁਣ ਕਲੇਸ਼ ਹੁੰਦਾ ਕਿਉਂ ਆ, ਉਹ ਵੀ ਨਹੀਂ ਸਮਝ ਲੱਗਦੀ ਗੀ। ਪਹਿਲੇ ਟਾਈਮ ਦੇ ਵਿੱਚ ਜਨਾਨੀਆਂ ਜਿਹੜੀਆਂ ਹੁੰਦੀਆਂ ਸੀ ਵਿਚਾਰੀਆਂ, ਪੜ੍ਹੀਆਂ ਲਿਖੀਆਂ ਹੁੰਦੀਆਂ ਹੀ ਨਹੀਂ ਸੀਗੀਆਂ। ਕੋਈ ਦੋ ਪੜ੍ਹੀ ਆ, ਕੋਈ ਤਿੰਨ ਪੜ੍ਹੀ ਆ, ਬਸ ਇੰਨਾ ਕੁ ਵਿਚਾਰੀਆਂ ਸੀਗੀਆਂ। ਫਿਰ ਥੋੜ੍ਹਾ ਜਿਹਾ ਉਦੋਂ ਟਾਈਮ ਹੋ ਗਿਆ, ਕੋਈ ਪੰਜ, ਕੋਈ ਸੱਤ, ਫਿਰ ਸਾਡਾ ਟਾਈਮ ਆ ਗਿਆ, ਹਾਇਰ ਐਜੂਕੇਸ਼ਨ 'ਤੇ ਚਲੇ ਗਏ, ਕਾਲਜ ਚਲੇ ਗਏ। ਹੁਣ ਜਿਹੜਾ ਉਦੋਂ ਗਾਂਹ ਵਾਲਾ, ਹੁਣ ਉਦੋਂ ਵੀ ਅੱਗੇ ਚਲੇ ਗਏ। ਸਭ ਤੋਂ ਜ਼ਿਆਦਾ ਕਹਾਣੀ ਹੈਗੀ ਆ ਟੈਲੀਫੋਨ ਦੀ, ਕਿਉਂਕਿ ਟੈਲੀਫੋਨ ਦੇ ਉੱਤੇ ਬਹੁਤ ਕੁਛ ਆ। ਇੰਨਾ ਕੁਛ ਤੁਸੀਂ ਉਹਦੇ ਤੋਂ ਸੁਣਦੇ ਆ, ਪੜ੍ਹਦੇ ਆ ਅਤੇ ਫਿਰ ਤੁਹਾਡੇ ਮਨ ਉੱਧਰਲੇ ਪਾਸੇ ਨੂੰ ਜ਼ਿਆਦਾ ਇਨਕਰੇਜ ਹੋ ਜਾਂਦੇ ਵੀ ਲੈ ਇਹਦੇ ਨਾਲ ਆਹ ਹੋ ਗਿਆ, ਕਿਤੇ ਮੇਰੇ ਨਾਲ ਨਾ ਹੋ ਜਾਵੇ। ਅਤੇ ਜੇ ਦੇਖੀਏ ਵੀ ਅੱਗੇ ਲੋਕ ਇਨਸਾਨਾਂ 'ਤੇ ਅਤੇ ਰੱਬ 'ਤੇ ਬਹੁਤ ਵਿਸ਼ਵਾਸ ਕਰਦੇ ਸੀਗੇ, ਹੁਣ ਉਹ ਚੀਜ਼ ਘਟੀ ਹੋਈ ਹੈ ਬਹੁਤ ਜ਼ਿਆਦਾ। ਫਿਰ ਜਿਨ੍ਹਾਂ ਦੇ ਵਿਆਹ ਹੋ ਜਾਂਦੇ, ਫਿਰ ਸਾਡੇ ਵਰਗੀਆਂ ਤਾਂ ਆਂਟੀਆਂ ਫਿਰ ਪੁੱਛ ਲੈਂਦੀਆਂ, ਤੁਸੀਂ ਬੇਬੀ ਨਹੀਂ ਲਿਆ ਹਜੇ? ਉਹ ਵੀ ਸਾਡੀ ਡਿਊਟੀ ਆ, ਉਹ ਵੀ ਅਸੀਂ ਫਿਰ ਆਪਦੀ ਡਿਊਟੀ ਪੂਰੀ ਕਰੀਦੀ ਆ, ਤੁਸੀਂ ਬੇਬੀ ਕਾਹਤੋਂ ਨਹੀਂ ਲੈਂਦੇ ਗੇ? ਫਿਰ ਉਹ ਡਰਦੇ ਨੇ, ਆਂਟੀ ਬੇਬੀ ਐਕਸਪੈਂਸਿਵ ਬਹੁਤ ਆ, ਫਿਰ ਕਿ ਲੁੱਕ ਆਫਟਰ ਕਰਨੀ ਆ ਤਾਂ ਫਿਰ ਬਾਹਰ ਛੱਡਣੇ ਪੈਣੇ ਆ। ਅਤੇ ਉਹ ਵੀ ਰਾਈਟ ਆ, ਸੌ ਪਾਉਂਡ ਲੱਗਦਾ, ਸੌ ਤੋਂ ਵੀ ਉੱਤੇ ਜੇ ਹੋਰ ਬਹੁਤ ਨਰਮ ਨੋਰਮਲ ਜਿਹੜੀ ਨਰਸਰੀ ਉਹਦੇ 'ਚ ਸੌ ਪਾਉਂਡ ਆ।
ਜੇ ਕੋਈ ਹੋਰ ਜ਼ਿਆਦਾ ਲੈਣੀ ਆ ਉਹਦੇ 'ਚ ਜ਼ਿਆਦਾ, ਅਤੇ ਫਿਰ ਉਹ ਕਹਿੰਦੇ ਸਾਨੂੰ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਗਾ, ਕਿਉਂਕਿ ਪੈਸੇ ਤਾਂ ਸਾਡੇ ਉੱਥੇ ਹੀ ਚਲੀ ਜਾਣੇ ਆ ਸਾਰੇ। ਫਿਰ ਸਾਨੂੰ ਅਸੀਂ ਸੋਚਦੇ ਹਾਂ ਵੀ ਨਿਆਣਾ ਲਈਏ ਤਾਂ ਉਹਦੀ ਲੁੱਕ ਆਫਟਰ ਕੌਣ ਕਰੇ? ਅਤੇ ਜਿਹੜੀ ਲੁੱਕ ਆਫਟਰ ਕਰਨੀ ਆ, ਉਹ ਪਤਾ ਨਹੀਂ ਇੰਨੀ ਡਿਫਰੈਂਟ ਵੇ ਨਾਲ ਕਰਦੇ ਆ, ਤੁਸੀਂ ਸਮਝ ਹੀ ਨਹੀਂ ਸਕਦੇ ਬਈ ਅਸੀਂ ਤਾਂ ਜਦੋਂ ਨਿਆਣੇ ਪਾਲੇ ਸੀ, ਨਹੀਂ ਸੀ ਐਂ ਕਰਦੇ। ਹੁਣ ਕੁੜੀਆਂ ਬਸ ਉਹਨਾਂ ਨੂੰ ਪੂਰਾ ਰੋਣ ਨਹੀਂ ਦੇਣਾ ਕੋਈ। ਜਿਵੇਂ ਹੇਠੋਂ ਹੇਠੋਂ ਚੀਜ਼ ਆ, ਹੁਣ ਅੱਗੇ ਐਂ ਹੁੰਦਾ ਸੀ, ਆਪਾਂ ਨੂੰ ਪਤਾ ਮਿੱਟੀ ਦੇ ਵਿੱਚ ਕਿੰਨਾ ਵਧੀਆ ਵੀ ਇਹ ਹੁੰਦਾ ਵਾ, ਜਾਂ ਮੀਂਹ ਪੈ ਕੇ ਹਟਿਆ, ਉੱਥੋਂ ਸਮੈਲ ਵਧੀਆ ਆਉਂਦੀ ਆ, ਉਹ ਵੀ ਸਾਡੀ ਇਮਿਊਨਿਟੀ ਵਾਸਤੇ ਠੀਕ ਆ। ਇਹੋ ਜਿਹੀਆਂ ਚੀਜ਼ਾਂ ਤੋਂ ਹੁਣ ਉਹ ਦੂਰ ਆ ਕਾਫੀ। ਇੱਕ ਤਾਂ ਇੱਥੇ ਇਨਵਾਇਰਮੈਂਟ ਹੋਰ ਤਰ੍ਹਾਂ ਦਾ, ਕਿਉਂ ਕੱਚੀ ਚੀਜ਼ ਤਾਂ ਕੋਈ ਹੈ ਹੀ ਨਹੀਂ ਗੀ। ਕੱਚੀ ਦੇ ਵਿੱਚ ਉਹ ਉਹ ਵਧੀਆ ਹੁੰਦਾ, ਰੇਤਾ ਰੂਤਾ ਮਿੱਟੀ 'ਚ ਖੇਡਦੇ ਸੀਗੇ ਅਤੇ ਉਹਨਾਂ ਨੇ ਉਹ ਲਿੱਪ ਪੋਚਕੇ 'ਚ ਰੱਖਣੇ ਆ ਨਿਆਣੇ ਬਹੁਤ ਸਵਾਰ ਸਵਾਰ ਕੇ, ਅਤੇ ਉਹ ਫਿਰ ਥੋੜ੍ਹੇ ਜਿਹੇ ਚਿਰ ਬਾਅਦ ਵਿਚਾਰਿਆਂ ਦੀਆਂ ਬਸ ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ। ਅਤੇ ਵੀ ਇਹ ਮੈਂ ਵੀ ਆਪਦਾ ਸੁਜੈਸ਼ਨ ਦਿੱਤਾ ਇਹ, ਅਤੇ ਤੁਸੀਂ ਵੀ ਆਪਣਾ ਨਾ ਮੈਸੇਜ ਦੇ ਵਿੱਚ ਕਰਕੇ ਦੱਸਿਓ ਮੈਨੂੰ ਬਈ ਇਹ ਰੀਜ਼ਨ ਠੀਕ ਆ ਜਾਂ ਕੋਈ ਹੋਰ ਰੀਜ਼ਨ ਆ, ਵੀ ਪਹਿਲਾਂ ਵਿਆਹ ਕਰਾਉਣ ਤੋਂ ਡਰਦੇ ਆ। ਹੁਣ ਵਿਆਹ ਦੇ ਵਿੱਚ ਇਹ ਦੇਖੋ ਕੰਮ ਵੀ ਬਹੁਤ ਕਰਾਉਂਦੇ ਆ। ਇੱਥੇ ਦੇਖੀਏ ਨਿਆਣਿਆਂ ਤੋਂ ਮੇਰੇ ਖਿਆਲ ਨਾਲ ਤਿੰਨ ਤਿੰਨ ਬੰਦਿਆਂ ਦਾ ਇੱਕ ਇੱਕ ਤੋਂ ਕਰਾਉਂਦੇ ਆ। ਜੇ ਵਿਚਾਰੇ ਉੱਥੇ ਜਾਂਦੇ ਆ, ਘਰੇ ਆ ਕੇ ਬਸ ਆਹੀ ਕੰਮ ਰਹਿੰਦਾ ਵਾ, ਫੋਨ 'ਤੇ ਰਹਿਣਾ, ਕੰਪਿਊਟਰ 'ਤੇ ਰਹਿਣਾ। It's very very tough life. ਅਤੇ ਜੇ ਵਿਆਹ ਕਰਾ ਲੈਂਦੇ ਆ ਫਿਰ ਕਿਉਂ ਵਾਈਫ ਨੂੰ ਵੀ ਹੁੰਦਾ ਮੈਨੂੰ ਟਾਈਮ ਦੇਵੋ। ਜੇ ਬੱਚਾ ਆ ਗਿਆ ਫਿਰ ਬੱਚਾ ਕਹਿੰਦਾ ਮੇਰੇ ਵੱਲ ਟੈਨਸ਼ਨ, ਤਾਂ ਉਹ ਫਸੇ ਹੋਏ ਆ ਵਿਚਾਰੇ, ਵੀ ਔਖਾ ਉਹਨਾਂ ਨੂੰ ਵੀ ਆ, ਕਿਉਂਕਿ ਨਿਆਣੇ ਹੁਣ ਅੱਜ ਕੱਲ੍ਹ ਟੀਚਰਾਂ ਤਾਂ ਉੱਥੇ ਪਹਿਲਾਂ ਹੀ ਦੱਸ ਦਿੰਦੀਆਂ ਵਾ, ਤੇਰੀ ਫੈਮਿਲੀ 'ਚ ਕੌਣ ਆ। ਤੇਰੀ ਫੈਮਿਲੀ ਹੋਊਗੀ, ਤੇਰਾ ਬ੍ਰਦਰ ਹੋਊ ਜਾਂ ਤੇਰੀ ਸਿਸਟਰ ਆ, ਉਹ ਤੇਰੀ ਫੈਮਿਲੀ ਅਤੇ ਤੇਰੇ ਪੇਰੈਂਟਸ ਆ। ਸਾਡੇ ਵੀ ਹੁਣ ਮੇਰੇ ਉਹ ਗ੍ਰੈਂਡ ਚਿਲਡਰਨ ਆ, ਉਹ ਜਿਹੜਾ ਛੋਟਾ ਉਹ ਮੈਨੂੰ ਕਹੂਗਾ ਮੇਰੀ ਫੈਮਿਲੀ 'ਚ ਇਹ ਆ। ਮੈਂ ਕਿਹਾ ਫਿਰ ਮੈਂ ਕੌਣ ਹੋਈ, ਫਿਰ ਅਸੀਂ ਕੌਣ ਹੋਏ, ਦਾਦਾ ਦਾਦੀ ਜੀ ਨਹੀਂ? ਤੁਸੀਂ ਵੀ ਹੈਗੇ ਆ, ਪਰ ਮੈਂ ਅੱਜ ਹੌਲੀਡੇ ਗਏ, ਮੈਂ ਕਿਹਾ ਸਾਨੂੰ ਤਾਂ ਲੈ ਕੇ ਨਹੀਂ ਗਏ ਤੁਸੀਂ। ਕਹਿੰਦਾ ਨਹੀਂ ਸਾ ਅਸੀਂ ਸਕੂਲ ਪੜ੍ਹਦੇ ਹਾਂ, ਤਾਂ ਕਰਕੇ ਸਾਨੂੰ ਸਮਰ ਹੌਲੀਡੇਜ਼ ਹੋਏ ਆ, ਤੁਹਾਨੂੰ ਛੁੱਟੀਆਂ ਹੋਈਆਂ ਨਹੀਂ ਗੀਆਂ। ਦੇਖ ਲਓ, ਇੰਨੇ ਮੈਂ ਕਹਿੰਦੀ ਕੰਪਿਊਟਰ ਆ ਨਾ ਨਿਆਣੇ ਬਾਹਲੇ ਤੇਜ਼ ਆ, ਅਸੀਂ ਦੇਖ ਕੇ ਹੈਰਾਨ ਹੋ ਜਾਂਦੇ ਹਾਂ। ਮੈਂ ਕਿਹਾ ਚੱਲ ਉਹਨੂੰ ਨਾ ਉਹ ਉੱਦਾਂ ਹੀ ਚੱਲ ਨਿਆਣੇ ਨੂੰ ਚਾਅ ਹੁੰਦਾ, ਮੈਂ ਕਿਹਾ ਲੈ ਇੰਨੇ ਆਹ ਪੈਸੇ ਲੈ ਲਾ ਅਤੇ ਤੁਸੀਂ ਨਾ ਏਅਰਪੋਰਟ 'ਤੇ ਕੁਛ ਖਾ ਲਿਓ। ਕਹਿੰਦਾ ਬਸ ਇੰਨੇ ਕੁ ਪੈਸੇ ਆ, ਹੋਰ ਨਹੀਂ ਪੈਸੇ, ਹੋਰ ਨਹੀਂ ਦੇਣੇ ਸੀਗੇ? ਮੈਂ ਕਿਹਾ ਨਹੀਂ, ਇੰਨੇ ਬਹੁਤ ਆ, ਤੂੰ ਨਿੱਕਾ ਬਹੁਤ। ਅਤੇ ਇੰਨਾ ਇੰਨੇ ਇੰਨੇ ਹੁਸ਼ਿਆਰ ਆ ਨਾ ਬੱਚੇ, ਬਹੁਤ ਜ਼ਿਆਦਾ।
ਅਤੇ ਤੁਸੀਂ ਵੀ ਆਪਦਾ ਦੱਸੋ ਵੀ ਸੱਚੀ ਤੁਹਾਨੂੰ ਇਹ ਚੀਜ਼ਾਂ ਦੀ ਪ੍ਰੋਬਲਮ ਆ ਰਹੀ ਆ? ਸਟ੍ਰੈਸ ਆ ਕੰਮ ਦਾ, ਸਟ੍ਰੈਸ ਆ ਜੇ ਵਿਆਹ ਕਰਾ ਲਿਆ ਫੇਰ, ਸਟ੍ਰੈਸ ਆ ਜੇ ਬੱਚਾ ਲੈ ਲਿਆ ਫੇਰ, ਹੈ ਨਾ? ਇਹੋ ਜਿਹੀਆਂ ਗੱਲਾਂ ਮੈਨੂੰ ਜ਼ਰੂਰ ਤੁਸੀਂ ਦੱਸਿਓ ਬਈ is it true or not, ਕਿਉਂਕਿ ਮੈਂ ਜਿਹੜੀਆਂ ਯੰਗ ਜਿਹੀਆਂ ਕੁੜੀਆਂ ਹੁੰਦੀਆਂ ਨਾ, ਫਿਰ ਮੈਨੂੰ ਪਤਾ ਲੱਗ ਜਾਂਦਾ ਵਿਆਹੀਆਂ, ਅਤੇ ਫਿਰ ਪਤਾ ਲੱਗ ਜਾਂਦਾ ਹਾਂ ਵਿਆਹ ਹੋਇਆ, ਹਾਂਜੀ ਕਿੰਨਾ ਚਿਰ ਹੋ ਗਿਆ ਇੰਨਾ। ਕਈ ਵਿਚਾਰੀਆਂ ਉੱਦਾਂ ਹੀ ਤੜਫਦੀਆਂ ਵਾ। ਬਈ ਇੱਕ ਸਾਡੇ ਘ- ਘਰ ਆਉਂਦੀ ਆ ਕੰਮ ਕਰਨ, ਉਹਨੂੰ ਮੈਂ ਕਿਹਾ ਕਿੰਨਾ ਚਿਰ ਹੋ ਗਿਆ, ਕਹਿੰਦੀ ਛੇ ਸਾਲ ਹੋ ਗਏ ਆਂਟੀ। ਮੈਂ ਕਿਹਾ ਤੁਸੀਂ ਬੇਬੀ ਫਿਰ? ਕਹਿੰਦੀ ਬੇਬੀ ਸਾਡੇ ਕੋਈ ਹੋਇਆ ਨਹੀਂ ਗਾ। ਅਤੇ ਹੁਣ ਮੈਂ ਉਹਨੂੰ ਕਹਿੰਦੀ ਸੀ, ਮੈਂ ਕੋਈ ਨਾ ਤੂੰ ਪਰਮਾਤਮਾ ਮੂਹਰੇ ਪ੍ਰੇ ਕਰਿਆ ਕਰ, ਬੇਬੀ ਹੋ ਜਾਊਗਾ ਅਤੇ ਮੈਂ ਤੈਨੂੰ ਪੰਜੀਰੀ ਬਣਾ ਕੇ ਦਊਂਗੀ। ਉਹ ਵਿਚਾਰੀ ਇੰਨੀ ਖੁਸ਼ ਹੋਈ। ਅਤੇ ਮੈਂ ਕਿਹਾ ਮੈਂ ਕਹਿੰਦੀ ਨਹੀਂ, ਮੈਂ ਕਰਨਾ ਵੀ ਆ ਕੰਮ, ਹੋਵੇ ਸਹੀ, ਬੇਬੀ ਆਵੇ ਸਹੀ, ਅਤੇ ਇਹ ਮੈਂ ਜ਼ਰੂਰ ਕੰਮ ਆਪਦਾ ਵਾਅਦਾ ਤੈਨੂੰ ਪੁਗਾਊਂਗੀ। ਇਸ ਤਰ੍ਹਾਂ ਦੀਆਂ ਗੱਲਾਂ ਵਾ। ਹੁਣ ਅੱਗੇ ਕਿਸੇ ਨੂੰ ਪਤਾ ਸੀ ਕਿ ਬੇਬੀ ਇਹ ਸੋਚ ਕੇ ਲੈਣਾ ਕੋਈ? ਆ ਗਏ ਆ ਗਏ ਬਸ, ਛੇਤੀ ਆ ਜਾਣ, ਪਿੱਛੋਂ ਆ ਜਾਣ। ਪਿੱਛੋਂ ਦੇ ਤਾਂ ਕੋਈ ਵੇਟ ਹੀ ਨਹੀਂ ਸੀ ਕਰਦੇ। ਸਾਰੇ ਕਹਿੰਦੇ ਸੀ ਕੁੜੇ ਹੁਣ ਇੰਨਾ ਚਿਰ ਹੋ ਗਿਆ ਵਿਆਹ ਹੋਏ ਨੂੰ, ਕਾਹਤੋਂ ਨਹੀਂ, ਮਾਈਆਂ ਨਹੀਂ ਛੱਡਦੀਆਂ ਸੀਗੀਆਂ। ਹੁਣ ਮਾਈਆਂ ਮੁਈਆਂ ਨੂੰ ਤਾਂ ਕੋਈ ਨਹੀਂ ਜਾਣਦਾ ਗਾ, ਹੁਣ ਉਹਨਾਂ ਦੀ ਮਰਜ਼ੀ ਹੁੰਦੀ ਹੈ, ਇਹੋ ਜਿਹੀ ਗੱਲ ਕਹਿ ਵੀ ਨਹੀਂ ਸਕਦੇ। ਆਹ ਤਾਂ ਟਾਈਮ ਬਹੁਤ ਬਹੁਤ ਡਿਫਰੈਂਟ ਹੋ ਗਿਆ। ਅਤੇ ਚਲੋ ਠੀਕ ਆ, ਅੱਜ ਵਾਸਤੇ ਇੰਨਾ ਕਰਦੇ ਹਾਂ। ਸਾਰੇ ਧਿਆਨ ਰੱਖਿਓ ਆਪਦਾ ਅਤੇ ਮੈਨੂੰ ਆਹ ਦੱਸਿਓ ਜ਼ਰੂਰ ਪਲੀਜ਼। ਅਤੇ ਤੁਸੀਂ ਇਹਨੂੰ ਜਿਨ੍ਹਾਂ ਜਿਨ੍ਹਾਂ ਨੇ ਦੇਖਿਆ ਨਹੀਂ ਸਬਸਕ੍ਰਾਈਬ ਕੀਤਾ ਹੋਊਗਾ, ਸਬਸਕ੍ਰਾਈਬ ਕਰ ਲਿਓ, ਨਾਲੇ ਲਾਈਕ ਕਰ ਲਿਓ। ਜੇ ਚੰਗਾ ਲੱਗੇ ਤਾਂ ਫਿਰ ਸ਼ੇਅਰ ਵੀ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।